ਕਹੋਗੇ ਵੀ ਇਹ ਮੋਰਚਾ ਮੋਰਚਾ ਇਹਦੇ ਵਾਸਤੇ ਛੋਟਾ ਸ਼ਬਦ ਹੈ। ਉਹ ਇਸ ਕ੍ਰਾਂਤੀ ਦੇ ਵਿੱਚੋਂ ਜਿਹੜੀ ਕਾਰਪੋਰੇਟ ਸੈਕਟਰ ਹੈ, ਉਹਨਾਂ ਦੀ ਭ੍ਰਾਂਤੀ ਟੁੱਟ ਜੂ।
ਜੀ
ਇਹ ਲਲਤੋਂ ਕਲਾਂ ਲੁਧਿਆਣੇ ਤੋਂ ਚੱਲ ਕੇ ਆਏ ਨੇ ਗਰੇਵਾਲ ਫੈਮਿਲੀ ਵੱਲੋਂ, ਤੇ ਇਹ ਬਹੁਤ ਵੱਡੀ ਸੇਵਾ ਹੈ ਕਿਉਂਕਿ ਇੱਥੋਂ ਦੇ ਪਾਣੀਆਂ 'ਚ ਜ਼ਹਿਰ ਆ ਚੁੱਕਾ।
ਜੀ
ਕਬੂਲਨਾਮਾ ਇਹ ਸ਼ਿਕਸਤ ਵੀ ਕਰ ਚੁੱਕੀਆਂ ਨੇ ਅਕਾਲ ਚੈਨਲ ਤੇ ਪਾਬੰਦੀਆਂ ਲਗਾ ਕੇ। ਉਹ ਕਹਿੰਦੇ ਨਾ ਕਿ ਪੰਜਾਬੀ 'ਚ ਇੱਕ ਕਹਾਵਤ ਆ ਕਿ ਜਿੰਦੇ ਕੁੱਤੀ ਬੱਚਿਆਂ ਤੋਂ ਉੱਠ ਕੇ ਪੈਂਦੀ ਹੈ, ਉਹ ਹਾਲਤ ਸਰਕਾਰ ਦੀ ਹੋ ਗਈ ਹੈ। ਇਹਨੂੰ ਬਾਪੂ ਬਲਕੌਰ ਸਿੰਘ ਜੀ ਬਿਹਤਰ ਤਰੀਕੇ ਨਾਲ ਦੱਸਣਗੇ ਕਿ ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਵੀ ਮੀਡੀਆ ਦਾ ਗਲ ਘੁੱਟ ਦਿੱਤਾ ਗਿਆ ਸੀ ਔਰ ਡੇਢ ਦੋ ਕਨਾਲਾਂ ਜ਼ਮੀਨ ਉਹ ਫਸਲ ਮਰ ਜਾਂਦੀ ਆ ਤੇ ਫੈਕਟਰੀ ਪੂਰੇ ਏਕੜ ਦਾ ਮੁਆਵਜ਼ਾ ਦੇ ਦਿੰਦੀ ਆ, ਲੋਕੀ ਚੁੱਪ ਕਰ ਜਾਂਦੇ ਨੇ।
ਜੀ
ਸਰਕਾਰਾਂ ਇੰਨੀਆਂ ਅੰਨ੍ਹੀਆਂ ਹੋ ਗਈਆਂ ਨੇ, ਇਹ ਹੁਣ ਇਹ ਫੈਕਟਰੀਆਂ ਚਲਾਉਣ ਦੇ ਲਾਇਸੈਂਸ ਨਹੀਂ ਦੇ ਰਹੀਆਂ, ਇਹ ਬੰਦੇ ਮਾਰਨ ਦੇ ਲਾਇਸੈਂਸ ਦੇ ਰਹੀਆਂ ਨੇ।
ਪੰਜਾਬ ਦਾ ਜਦੋਂ ਪਾਣੀ ਗਿਆ, ਪਾਣੀ ਤਾਂ ਪਹਿਲੇ ਨਹੀਂ, ਜਦੋਂ ਐਸ ਵਾਈ ਐਲ ਬਣ ਗਈ, ਇਹਨਾਂ ਨੇ ਬਣਾਤੀ, ਫਿਰ ਇਹਨਾਂ ਨੂੰ ਆਪਦੇ ਫੁੱਲ ਪਾਉਣ ਲਈ ਕੋਈ ਨਦੀ ਦਰਿਆ ਨਹੀਂ ਥਿਆਉਣਾ।
ਜੀ ਜੀ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਤੁਹਾਨੂੰ ਪਤਾ ਹੈ ਵੀ ਜੀਰਾ ਮੋਰਚਾ ਜਿਹੜਾ ਹੈ ਇਹ ਸੋਸ਼ਲ ਮੀਡੀਆ ਤੇ ਛਾਇਆ ਹੋਇਆ। ਇਹ ਇਕੱਲਾ ਜੀਰੇ ਦਾ ਮੋਰਚਾ ਨਹੀਂ ਬਣਿਆ, ਇਹ ਆਲ ਪੰਜਾਬ, ਆਲ ਇੰਡੀਆ, ਮੈਂ ਕਹਿੰਦਾ ਵੀ ਵਰਲਡ ਲੈਵਲ ਤੇ ਪਹੁੰਚ ਗਿਆ। ਸੋ ਅੱਜ ਬੜਾ ਵੱਡਾ ਇਕੱਠ ਇਕੱਠ ਰੱਖਿਆ ਗਿਆ ਸੀ। ਪਿਛਲੇ ਦਿਨਾਂ ਦੇ ਅੰਦਰ ਸਾਡਾ ਇੱਕ ਧਰਨਾਕਾਰੀ ਵੀਰ ਰਾਜਵੀਰ ਸਿੰਘ, ਜਿਹਦੀ ਮੌਤ ਹੋ ਜਾਂਦੀ ਏ, ਕਿਡਨੀਆਂ ਫੇਲ ਹੋ ਜਾਂਦੀਆਂ ਪਾਣੀ ਕਾਰਨ, ਸੋ ਉਹਦੀ ਯਾਦ ਦੇ ਵਿੱਚ ਅੱਜ ਇੱਕ ਵਿਸ਼ਾਲ ਪ੍ਰੋਗਰਾਮ ਰੱਖਿਆ ਗਿਆ। ਪਰ ਅਸੀਂ ਇਹ ਵਿਖਾਉਣਾ ਚਾਹੁੰਦੇ ਵੀ ਆਹ ਫਿਲਟਰ ਦੀ ਸੇਵਾ, ਕਿਉਂਕਿ ਪਾਣੀ ਦੀ ਇੱਥੇ ਬੜੀ ਵੱਡੀ ਦਿੱਕਤ ਏ, ਪਾਣੀ ਖਰਾਬ ਏ, ਔਰ ਲੁਧਿਆਣੇ ਤੇ ਗਰੇਵਾਲ ਪਰਿਵਾਰ ਵੱਲੋਂ ਇਹ ਪਾਣੀ ਨੂੰ ਫਿਲਟਰ ਕੀਤਾ ਗਿਆ। ਸੋ ਅਸੀਂ ਮੈਂ ਬਾਪੂ ਜੀ ਨੂੰ ਬੇਨਤੀ ਕਰਾਂਗਾ, ਬਾਪੂ ਬਲਕੌਰ ਸਿੰਘ ਜੀ ਸਾਡੇ ਨਾਲ ਸਾਇੰਸਦਾਨ ਵੀ ਨੇ, ਉਹ ਵੀ ਇੱਥੇ ਆਉਣ। ਸੋ ਵੀਰ ਜੀ, ਇਹ ਕਿਹੜੇ ਪਰਿਵਾਰ ਵੱਲੋਂ ਮਤਲਬ ਇਹ ਸੇਵਾ ਕੀਤੀ ਗਈ ਹੈ? ਕਿਉਂਕਿ ਇੱਥੇ ਪਾਣੀ ਦੀ ਬੜੀ ਵੱਡੀ ਦਿੱਕਤ ਸੀ, ਆ ਫਿਲਟਰ ਆਰਓ ਦਾ ਸਿਸਟਮ ਲਾ ਦਿੱਤਾ ਗਿਆ ਹੈ, ਇਹ ਬੜਾ ਮਹਿੰਗਾ ਸਿਸਟਮ ਹੈ, ਤੇ ਕਿਹੜੇ ਪਰਿਵਾਰ ਵੱਲੋਂ ਸੇਵਾ ਹੋਈ ਹੈ ਜੀ?
ਇਹ ਗਰੇਵਾਲ ਪਰਿਵਾਰ ਆ ਜੀ, ਪਿੰਡ ਪਿੰਡ ਲਲਤੋਂ ਕਲਾਂ ਤੋਂ।
ਗਰੇਵਾਲ ਲਲਤੋਂ ਕਲਾਂ ਤੋਂ।
ਹਾਂਜੀ,
ਤੇ
ਇਹ ਪਹਿਲਾਂ ਅਸੀਂ ਉੱਥੇ ਕ- ਸਿੰਘੂ ਬਾਰਡਰ ਤੇ ਵੀ ਲਾਇਆ ਸੀਗਾ ਜੀ।
ਓਕੇ,
ਉੱਥੇ ਵੀ ਆਪਣਾ ਆਪ ਵੀ ਲਾਇਆ ਸੀ, ਮਸ਼ੀਨਾਂ ਵੀ ਕੱਪੜੇ ਧੋਣ ਵਾਲੀਆਂ ਲਾਈਆਂ ਸੀ।
ਕੱਪੜੇ ਧੋਣ ਵਾਲੀਆਂ ਮਸ਼ੀਨਾਂ ਵੀ ਇੱਥੇ ਵੀ ਲੱਗਣਗੀਆਂ?
ਹਾਂਜੀ, ਹੁਣ ਹੁਣ ਵੀ ਲਾਵਾਂਗੇ ਜੀ। ਆ ਗਈਆਂ ਮਸ਼ੀਨਾਂ, ਆ ਗਈਆਂ। ਮੁੰਡਿਆਂ ਨੂੰ, ਹਾਂ, ਮੁੰਡਿਆਂ ਨੂੰ ਫੋਨ ਕਰਤਾ ਜੀ, ਅਸੀਂ ਆਪ ਆ ਗਏ ਹਾਂ।
ਮਸ਼ੀਨਾਂ ਆ ਗਈਆਂ।
ਮੈਂ ਵੀ ਰਾਤ ਹੀ ਆਇਆ, ਹਲੇ ਸਾਈਕਲ ਤੇ ਹੀ ਆਇਆ ਮੈਂ।
ਹਾਂ, ਸਾਈਕਲ ਤੇ ਆਏ ਹੋ ਕਿੱਥੋਂ?
ਹਾਂਜੀ, ਮੈਂ ਮਨਸੂਰਾ ਪਿੰਡ ਲੁਧਿਆਣੇ ਦੇ ਕੋਲੇ।
ਬਿਲਕੁਲ ਨਾਲ ਹੀ ਜੀ ਦਾਦਾ ਮਨਸੂਰ। ਹਾਂਜੀ, ਹਾਂ
ਵੇਖੋ ਜੀ ਬਾਪੂ ਜੀ ਸਾਈਕਲ ਤੇ ਉੱਥੋਂ ਆਏ ਨੇ, ਤੇ ਲੁਧਿਆਣੇ ਵਾਲੇ ਵੀਰਾਂ ਦਾ ਧਿਆਨ ਵੇਖੋ ਇੱਥੇ ਆ ਵੀ ਪਾਣੀ ਦੇ ਨਾਲ ਇੱਕ ਰਾਜਵੀਰ ਦੀ ਮੌਤ ਹੋ ਜਾਂਦੀ ਏ।
ਹਾਂ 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 ਹਾਂ
ਸੋ ਪਾਣੀ ਨਾਲ ਕਿਸੇ ਹੋਰ ਨੂੰ ਨੁਕਸਾਨ ਨਾ ਹੋਵੇ, ਜਿੱਥੇ ਮੈਡੀਕਲ ਕੈਂਪ ਲੱਗ ਗਿਆ, ਫ੍ਰੀ ਦਵਾਈਆਂ ਐਨ ਆਰ ਆਈ ਭਰਾਵਾਂ ਵੱਲੋਂ, ਤੇ ਔਰ ਇੱਥੇ ਵੇਖੋ ਪਾਣੀ ਵਾਲਾ ਵੀ ਇਹ ਸੁਵਿਧਾ ਹੈ।
ਨਾ ਪਹੁੰਚੇ ਲੱਗ ਲੱਗਿਆ। ਹਾਂ
ਕਹਿੰਦੇ ਵੀ ਕੱਪੜਿਆਂ ਦੀ ਇੱਥੇ ਪਰੇਸ਼ਾਨੀ ਸੀ, ਗਰਮ ਪਾਣੀ ਦੀ ਸੁਵਿਧਾ ਵਾਸਤੇ ਵੀ ਉਹ ਵੀ ਜਿਹੜੇ ਦਾਨੀ ਸੱਜਣ ਨੇ ਉਹਨਾਂ ਨੇ ਗਰਮ ਪਾਣੀ ਵਾਲੀਆਂ ਲਿਆਤੀਆਂ ਮਸ਼ੀਨਾਂ ਜੀ।
ਹਾਂ, ਦੇਤੇ ਆ। ਠੀਕ ਹੈ, ਵੇਖੋ ਇਹੀ ਤਾਂ ਮੋਰਚਿਆਂ ਦੀ ਜਿੰਦ ਜਾਨ ਹੁੰਦੇ ਨੇ।
ਕੀ ਬਾਤ ਹੈ।
ਹੁਣ ਤੁਸੀਂ ਕਹੋਗੇ ਵੀ ਇਹ ਮੋਰਚਾ ਮੋਰਚਾ ਇਹਦੇ ਵਾਸਤੇ ਛੋਟਾ ਸ਼ਬਦ ਹੈ।
ਹੂੰ
ਇਹ ਲੋਕ ਸੰਘਰਸ਼ ਹੈ, ਅੰਦੋਲਨ ਬਣ ਗਿਆ।
ਅੰਦੋਲਨ ਬਣ ਗਿਆ,
ਇਹਦੇ ਵਿੱਚੋਂ ਲੋਕਾਂ ਦੀ ਕ੍ਰਾਂਤੀ ਬਣੂਗੀ ਉਹ ਇਸ ਕ੍ਰਾਂਤੀ ਦੇ ਵਿੱਚੋਂ ਜਿਹੜੀ ਕਾਰਪੋਰੇਟ ਸੈਕਟਰ ਹੈ ਉਹਨਾਂ ਦੀ ਭ੍ਰਾਂਤੀ ਟੁੱਟ ਜੂ ਠੀਕ ਹੈ ਨਾ?
ਜੀ। ਜੀ, ਜੀ,
ਤੇ ਜਿਹੜੇ ਕਹਿੰਦੇ ਵੀ ਇਹਨਾਂ ਲੋਕਾਂ ਦਾ ਜੀ ਬੋਲਣਾ ਨਹੀਂ ਆਉਂਦਾ, ਮੈਂ ਕਹਿੰਦਾ ਵੀ ਅਖੇ ਇਹਨਾਂ ਦੀ ਪੱਗਾਂ ਨਹੀਂ ਬੰਨ੍ਹਣੀਆਂ ਆਉਂਦੀਆਂ, ਇਹਨਾਂ ਨੂੰ ਕੱਪੜੇ ਨਹੀਂ ਪਾਉਣੇ ਆਉਂਦੇ, ਅਸਲ ਪੁੱਛੇ ਤਾਂ ਸਾਰੀ ਜ਼ਿੰਦਗੀ ਦੀ ਕਿਰਤ ਕਿਰਤ ਦੇ ਹੱਥ 'ਚ ਹੁੰਦੀ ਹੈ। ਜਿਹੜੇ ਸਿਕੰਦਰੀ ਸ਼ੀਸ਼ਾ ਮੂਹਰੇ ਲਾਉਂਦੇ ਆ ਨਾ ਸ਼ਕੀਨੀਆਂ, ਉਹ ਕੁਛ ਨਹੀਂ, ਉਹਨਾਂ ਦਾ ਕੋਈ ਯੋਗਦਾਨ ਨਹੀਂ ਹੁੰਦਾ।
ਜੀ, ਜੀ ਜੀ ਜੀ।
ਠੀਕ ਹੈ ਨਾ?
ਇਹ ਸਨ ਸਾਡੇ ਬਾਪੂ ਬਲਕੌਰ ਸਿੰਘ, ਜਿਹੜੇ ਪੰਜਾਬ ਦੇ ਮੁੱਦਿਆਂ ਤੇ ਆਪਾਂ ਵੇਖਦੇ ਆਂ ਵੀ ਆਵਾਜ਼ ਆਪਣੀ ਬੁਲੰਦ ਕਰਦੇ ਰਹਿੰਦੇ ਨੇ। ਸਾਡੇ ਨਾਲ ਸਾਇੰਸਦਾਨ ਵੀ ਨੇ, ਸਰਦਾਰ ਬਲਵਿੰਦਰ ਸਿੰਘ ਜੀ ਔਲਖ। ਹਾਂਜੀ ਔਲਖ ਸਾਹਿਬ, ਇਹ ਪਾਣੀ ਬਾਰੇ ਤੁਸੀਂ ਤੇ ਜ਼ਿਆਦਾ ਜਾਣਦੇ ਹੋ ਕਿਉਂਕਿ ਤੁਸੀਂ ਸਾਇੰਸਦਾਨ ਹੋ, ਵੀ ਕਿਹੜੀਆਂ ਕਿਹੜੀਆਂ ਪਾਣੀ 'ਚ ਗੁਣ ਹੋਣੇ ਚਾਹੀਦੇ ਨੇ, ਕਿਹੜੀਆਂ ਕਿਹੜੇ ਕੈਮੀਕਲ ਰਲ ਜਾਂਦੇ ਨੇ ਵੀ ਬੰਦੇ ਦੀ ਮੌਤ ਦਾ ਕਾਰਨ ਬਣ ਜਾਂਦੇ ਨੇ। ਸੋ ਆਹ ਤੁਹਾਡੇ ਲੁਧਿਆਣੇ ਤੋਂ ਤੁਸੀਂ ਆਏ ਹੋ ਔਰ ਲੁਧਿਆਣੇ ਤੋਂ ਆਹ ਸੇਵਾ ਆ ਰਹੀ ਹੈ, ਵੀ ਕਿਵੇਂ ਵੇਖਦੇ ਆ ਸੇਵਾ ਨੂੰ ਦੋਨਾਂ ਚੀਜ਼ਾਂ?
ਇਹ ਤੇ ਜੀ ਬਾਬੇ ਨਾਨਕ ਦੀਆਂ ਮਿਹਰਾਂ ਨੇ ਜਿਹੜੀਆਂ ਕਿਸੇ ਨਾ ਕਿਸੇ ਰੂਪ ਵਿੱਚ ਬਰਸ ਰਹੀਆਂ ਨੇ ਇਹ ਲਲਤੋਂ ਕਲਾਂ ਲੁਧਿਆਣੇ ਤੋਂ ਚੱਲ ਕੇ ਆਏ ਨੇ ਗਰੇਵਾਲ ਫੈਮਿਲੀ ਵੱਲੋਂ ਤੇ ਇਹ ਬਹੁਤ ਵੱਡੀ ਸੇਵਾ ਹੈ ਕਿਉਂਕਿ ਇੱਥੋਂ ਦੇ ਪਾਣੀਆਂ 'ਚ ਜ਼ਹਿਰ ਆ ਚੁੱਕਾ।
ਜੀ, ਜੀ। ਜੀ,
ਇਹ ਆਰਓ ਦੇ ਨਾਲ ਫਿਲਟਰ ਕਰਕੇ ਬੜਾ ਸਾਫ਼ ਤੇ ਸਵੱਛ ਪਾਣੀ ਦੇਣਗੇ।
ਜੀ।
ਇਹ ਵਾਸ਼ਿੰਗ ਮਸ਼ੀਨਾਂ ਵੀ ਲਿਆ ਰਹੇ ਨੇ, ਇੱਥੇ ਜਿਹੜੇ ਅੰਦੋਲਨਕਾਰੀ ਨੇ ਉਹਨਾਂ ਦੇ ਕੱਪੜੇ ਵੀ ਧੋ ਕੇ ਦਿੱਤੇ ਜਾਣਗੇ, ਤੇ ਇਹ ਤੇ ਬਹੁਤ ਵੱਡੀ ਸੇਵਾ ਹੈ।
ਜੀ।
ਤੇ ਬਾਕੀ ਇਹ ਉਹਨਾਂ ਸਰਕਾਰਾਂ ਨੂੰ ਇੱਕ ਮੈਸੇਜ ਵੀ ਆ ਜਿਹੜੀਆਂ ਇੰਨੀਆਂ ਫਰਸਟ੍ਰੇਟ ਹੋ ਚੁੱਕੀਆਂ ਨੇ, ਤੇ ਉਹਨੂੰ ਕਹਿੰਦੇ ਆ ਨਾ ਉਰਦੂ ਦੇ ਵਿੱਚ ਕਬੂਲਨਾਮਾ ਇਹ ਸ਼ਿਕਸਤ, ਕਬੂਲਨਾਮਾ ਇਹ ਸ਼ਿਕਸਤ ਵੀ ਕਰ ਚੁੱਕੀਆਂ ਨੇ ਅਕਾਲ ਚੈਨਲ ਤੇ ਪਾਬੰਦੀਆਂ ਲਗਾ ਕੇ।
ਜੀ,
ਕਹਿੰਦੇ ਜਦੋਂ ਸਰਕਾਰ ਹਾਰ ਜਾਂਦੀ ਆ ਨਾ, ਤਾਂ ਉਦੋਂ ਝਈਆਂ ਲੈ ਲੈ ਕੇ ਪੈਂਦੀ ਆ ਮੀਡੀਆ ਨੂੰ। ਉਹ ਕਹਿੰਦੇ ਆ ਨਾ ਕਿ ਪੰਜਾਬੀ 'ਚ ਇੱਕ ਕਹਾਵਤ ਆ ਕਿ ਕਹਿੰਦੇ ਕੁੱਤੀ ਬੱਚਿਆਂ ਤੋਂ ਉੱਠ ਕੇ ਪੈਂਦੀ ਹੈ, ਉਹ ਹਾਲਤ ਸਰਕਾਰ ਦੀ ਹੋ ਗਈ ਆ। ਸਰਕਾਰ ਇਹ ਕਹਿਣਾ ਚਾਹੁੰਦੀ ਆ, ਦੱਸਣਾ ਚਾਹੁੰਦੀ ਆ ਕਿ ਉਹ ਹਾਰ ਚੁੱਕੀ ਹੈ, ਜੀਰੇ ਵਾਲਾ ਮੋਰਚਾ ਫਤਿਹ ਹੋ ਚੁੱਕਾ।
ਵੀ ਇਹੋ ਆਮ ਆਦਮੀ ਸਰਕਾਰ ਕਹਿੰਦੀ ਸੀ ਤੁਸੀਂ ਲੋਕਾਂ ਨੂੰ ਸਵਾਲ ਕਰ ਸਕਦੇ ਜਾਂ ਆਪਣੇ ਨੁਮਾਇੰਦਿਆਂ ਨੂੰ ਸਵਾਲ ਕਰ ਸਕਦੇ, ਇਹ ਤੁਹਾਡੇ ਚੁਣੇ ਨੇ। ਅੱਜ ਜਦੋਂ ਤੁਹਾਡੀ ਆਵਾਜ਼ ਲੋਕਤੰਤਰ ਵਿੱਚ, bhagwant mann ਸਾਹਿਬ ਕਹਿੰਦੇ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਚੈਨਲ ਲੋਕਾਂ ਦੀ ਆਵਾਜ਼ ਰੱਖ ਰਿਹਾ ਤੇ ਚੈਨਲ ਤੇ ਵੇਖੋ ਬਿਨਾਂ ਨੋਟਿਸ, ਕਦੀ ਤੁਸੀਂ ਸੋਚਿਆ ਹੋਊਗਾ ਬਿਨਾਂ ਨੋਟਿਸ ਵੀ ਇੱਕ ਵੀਹ ਲੱਖ ਬੰਦਾ ਜੁੜਿਆ, ਦਸ ਬਾਰਾਂ ਸਾਲ ਪੁਰਾਣਾ ਪੇਜ ਬਿਨਾਂ ਨੋਟਿਸ ਦੇ, ਇਹਨੂੰ ਕਿਵੇਂ ਵੇਖਦੇ ਜੀ?
ਇਹਨੂੰ ਬਾਪੂ ਬਲਕੌਰ ਸਿੰਘ ਜੀ ਬਿਹਤਰ ਤਰੀਕੇ ਨਾਲ ਦੱਸਣਗੇ ਕਿ ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਵੀ ਮੀਡੀਆ ਦਾ ਗਲ ਘੁੱਟ ਦਿੱਤਾ ਗਿਆ ਸੀ। ਹਾਂ, ਔਰ ਦੂਜਾ ਇਹ ਹੈਗਾ ਵਾ ਕਿ ਜਿਹੜੀ ਇਹ ਸਰਕਾਰ ਆ, aam aadmi party ਕਹਿੰਦੇ ਹੋ, aam aadmi party ਤੇ ਉਹ ਹੈ ਇੱਥੋਂ ਦੇ ਲੋਕ ਨੇ ਜਿਹੜੇ ਇਹਨਾਂ ਜ਼ਹਿਰਾਂ ਦੀ ਖੇਤੀ ਨਾਲ ਮਰ ਰਹੇ ਨੇ। ਦੇਖੋ ਜੀ, ਹੁਣ ਅੱਜ ਦੀ ਤਰੀਕ ਵਿੱਚ ਸਰਕਾਰ ਇਹ ਕਹੇ ਕਿ ਇਹ ਜ਼ਹਿਰਾਂ ਦੀ ਖੇਤੀ ਨਹੀਂ ਹੁੰਦੀ ਤਾਂ ਇਹ ਬਹੁਤ ਬੜਾ ਝੂਠ ਹੈ, ਕਿਉਂਕਿ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਆ ਚੁੱਕੀਆਂ ਨੇ, ਆਪਾਂ ਸਾਰੇ ਜਾਣਦੇ ਹਾਂ। ਇਹ ਜਿਹੜੀਆਂ ਸੱਠ ਸੱਤਰ ਮੱਝਾਂ ਮਰੀਆਂ ਸੀ ਪਿਛਲੇ ਸਾਲ, ਉਹ ਕਿਉਂ ਮਰੀਆਂ ਸੀ? ਜਿਹੜੇ ਮੁਆਵਜ਼ਾ ਮੁਆਵਜ਼ਾ ਕੀ ਦੱਸਿਆ, ਉਹ ਲੋਕਾਂ ਦੇ ਮੂੰਹ ਬੰਦ ਕਰ ਦਿੱਤੇ ਗਏ, ਲੋਕਾਂ ਦੀਆਂ ਅੱਖਾਂ ਤੇ ਪੱਟੀਆਂ ਬੰਨ ਦਿੱਤੀਆਂ ਗਈਆਂ। ਜਿਹਦੀ ਮੱਝ ਸੱਠ ਸੱਤਰ ਹਜ਼ਾਰ ਦੀ ਸੀ, ਉਹਨੂੰ ਚੱਕ ਕੇ ਕਿਹਾ ਗਿਆ ਚੱਲ ਚੱਕ ਇੱਕ ਲੱਖ ਰੁਪਏ ਲੈ। ਉਹ ਲੋਕੀ ਵੀ ਉਸ ਸਮੇਂ ਭੁਲੇਵੇ 'ਚ ਆ ਗਏ ਕਿਉਂਕਿ ਅਣਭੋਲ ਜਨਤਾ ਹੈ। ਇੱਥੇ ਇਹ ਦੱਸਿਆ ਜਾਂਦਾ ਵੀ ਜੇ ਕਿਸੇ ਦੀ ਫੈ- ਜੇ ਕਿਸੇ ਦੀ ਇੱਕ ਏਕੜ ਜ਼ਮੀਨ ਵਿੱਚ ਪਾਣੀ ਆ ਜਾਂਦਾ ਫੈਕਟਰੀ ਦਾ ਔਰ ਡੇਢ ਦੋ ਕਨਾਲਾਂ ਜ਼ਮੀਨ ਉਹ ਫਸਲ ਮਰ ਜਾਂਦੀ ਆ, ਤੇ ਫੈਕਟਰੀ ਪੂਰੇ ਏਕੜ ਦਾ ਮੁਆਵਜ਼ਾ ਦੇ ਦਿੰਦੀ ਆ। ਲੋਕੀ ਚੁੱਪ ਕਰ ਜਾਂਦੇ ਨੇ, ਲੋਕੀ ਸੋਚਦੇ ਨੇ ਸਾਨੂੰ ਤਾਂ ਫਾਇਦਾ ਹੀ ਬੜਾ ਹੋ ਰਿਹਾ। ਤੇ ਪਰ ਉਹ ਲੋਕ ਭੋਲੇ ਨੇ, ਉਹਨਾਂ ਨੂੰ ਪਤਾ ਹੈ ਕਿ ਜ਼ਮੀਨਾਂ ਬੰਜਰ, ਉਹਨਾਂ ਨੂੰ ਇਹ ਨਹੀਂ ਪਤਾ ਕਿ ਜ਼ਮੀਨਾਂ ਬੰਜਰ ਹੋ ਜਾਣੀਆਂ ਨੇ। ਜਦੋਂ ਇਹ ਬੰਜਰ ਹੋ ਗਈਆਂ ਨਾ, ਇਹ ਕਿਸੇ ਕੰਮ ਦੀਆਂ ਨਹੀਂ ਰਹਿਣੀਆਂ, ਦੋ ਕੌਡੀ ਦੀਆਂ ਜ਼ਮੀਨਾਂ ਨਹੀਂ ਰਹਿਣੀਆਂ। ਤੇ ਬਹੁਤ ਜ਼ਿਆਦਾ ਇਹ ਚੀਜ਼ਾਂ ਹੋ ਚੁੱਕੀਆਂ ਨੇ। ਰਾਜਵੀਰ ਦੀ ਮੌਤ ਹੋ ਚੁੱਕੀ ਆ, ਇੱਥੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਮੌਤ ਹੋਈ ਆ। ਲੋਕਾਂ ਨਾਲ ਗੱਲ ਕਰਦੇ ਆਂ ਤੇ ਲੋਕੀ ਕਹਿੰਦੇ ਜਦੋਂ ਦੀ ਫੈਕਟਰੀ ਬੰਦ ਹੋਈ ਆ ਸਾਡੇ 'ਚ ਮੌਤਾਂ ਦਾ ਸੀਜ਼ਨ ਜਿਹੜਾ ਹੈ ਉਹ ਚਲਾ ਗਿਆ, ਤੇ ਜਦੋਂ ਇਹ ਫੈਕਟਰੀ ਦੁਬਾਰਾ ਚਾਲੂ ਹੋ ਗਈ ਤੇ ਇਹ ਮੌਤਾਂ ਦਾ ਸੀਜ਼ਨ ਫਿਰ ਆ ਜਾਣਾ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰਾਂ ਇੰਨੀਆਂ ਅੰਨ੍ਹੀਆਂ ਹੋ ਗਈਆਂ ਨੇ, ਇਹ ਹੁਣ ਇਹ ਫੈਕਟਰੀਆਂ ਚਲਾਉਣ ਦੇ ਲਾਇਸੈਂਸ ਨਹੀਂ ਦੇ ਰਹੀਆਂ, ਇਹ ਬੰਦੇ ਮਾਰਨ ਦੇ ਲਾਇਸੈਂਸ ਦੇ ਰਹੀਆਂ ਨੇ। ਜਿਵੇਂ ਇਹਨਾਂ ਨੇ ਕਰੋਨਾ ਕਾਲ ਦੇ ਵਿੱਚ ਵੈਕਸੀਨਾਂ ਵੇਚਣੀਆਂ ਸੀ ਨਾ, ਉਦੋਂ ਵੀ ਪੂਰੇ ਦੁਨੀਆ ਦੇ ਵਿੱਚ ਡੇਢ ਕਰੋੜ ਤੇ ਹਿੰਦੁਸਤਾਨ ਦੇ ਵਿੱਚ ਪੰਜਾਹ ਲੱਖ ਬੰਦੇ ਮਾਰੇ ਸੀ ਨਾ, ਤੇ ਲੰਪੀ ਦੇ ਵਿੱਚ ਗਾਵਾਂ ਮਾਰੀਆਂ ਸੀ ਨਾ, ਉਦਾਂ ਹੀ ਸਰਕਾਰਾਂ ਹੁਣ ਅੰਨ੍ਹੀਆਂ ਹੋ ਗਈਆਂ ਨੇ। ਇਹਨਾਂ ਨੂੰ ਕੁਝ ਨਹੀਂ ਦਿਖਦਾ, ਇਹਨਾਂ ਨੂੰ ਦੀਪ ਮਲਹੋਤਰੇ ਵਰਗੇ ਕਾਰਪੋਰੇਟਾਂ ਦੇ ਹਿੱਤ ਹੀ ਦਿਖਦੇ ਨੇ ਤੇ ਇਹ ਧੜਾ ਧੜ ਬੰਦੇ ਮਾਰ ਰਹੀਆਂ ਨੇ। ਇਹ ਬਹੁਤ ਮੰਦਭਾਗੀ ਆ। ਬਾਕੀ ਮੀਡੀਆ ਤੇ ਪਾਬੰਦੀਆਂ ਬਾਰੇ ਜੋ ਜਾਣਕਾਰੀ ਬਾਪੂ ਬਲਕੌਰ ਸਿੰਘ ਜੀ ਦੇ ਸਕਦੇ ਆ, ਉਹਨਾਂ ਤੋਂ ਵਧੀਆ ਕੋਈ ਨਹੀਂ ਦੇ ਸਕਦਾ।
ਹਾਂਜੀ ਬਾਪੂ ਜੀ, ਕਿਵੇਂ ਜਿਵੇਂ ਇਹਨਾਂ ਨੇ ਕਿਹਾ ਵੀ ਮੇਰੇ ਤੋਂ ਬਿਹਤਰ ਬੋਲ ਸਕਦੇ ਨੇ?
ਦੇਖੋ ਬੇਟਾ, ਦੇਖੋ ਬੇਟੇ, ਗੱਲ ਇਹ ਆ ਵੀ ਮੈਨੂੰ ਜਦੋਂ ਮੁਲਕ ਦੇ ਵਿੱਚ ਐਮਰਜੈਂਸੀ ਲੱਗੀ ਸੀ, ਇੰਦਰਾ ਗਾਂਧੀ ਹੁੰਦੀ ਸੀ, ਬੜੀ ਕਹਿੰਦੇ ਘੈਂਟ ਜਨਾਨੀ ਸੀ ਉਹ।
ਜੀ, ਜੀ, ਆਇਰਨ ਆਇਰਨ ਲੇਡੀ ਕਿਹਾ ਗਿਆ।
ਘੈਂਟ ਕੀ ਸੀ ਉਹਨੂੰ? ਆਇਰਨ ਲੇਡੀ, ਆਇਰਨ ਤਾਂ ਫੇਰ ਵਿਚਾਰੇ ਨੂੰ ਕਦੇ ਨਾ ਕਦੇ ਨਾ ਜਰ ਲੱਗ ਜਾਂਦੀ ਹੈ।
ਹੂੰ ਜੀ,
ਜੇ ਉਹਨੂੰ ਆਇਰਨ ਲੇਡੀ ਕਹਿ ਦਈਏ ਨਾ ਤੇ ਉਹਨੂੰ ਕਿਤੇ ਨਾ ਕਿਤੇ ਜਰ ਲੱਗ ਜਾਂਦੀ ਹੈ।
ਜੀ,
ਸਟੇਨਲੈਸ ਸਟੀਲ,
ਇਹ ਤਾਂ ਸਟੇਨਲੈਸ ਸਟੀਲ ਸੀ।
ਓਕੇ,
ਹਾਂਜੀ, ਪਰ ਇਹ ਵੀ ਲੋਕਾਂ ਨੇ ਭੰਨਤੀ ਸੀਗੀ ਨਾ। ਇਹ ਕਿਉਂ ਭੰਨੀ? ਜਦੋਂ ਉਹਨੇ ਮੀਡੀਆ ਦਾ ਗਲ ਘੋਟਿਆ, ਜਦੋਂ ਅਖਬਾਰਾਂ ਤੇ ਪਾਬੰਦੀਆਂ ਲਾਈਆਂ, ਫਿਰ ਵੀ ਲੋਕਾਂ ਨੇ ਜਦੋਂ ਸਾਹਮਣੇ ਆਈ, ਮੇਰੇ ਯਾਦ ਹੈ ਚੰਗੀ ਤਰ੍ਹਾਂ ਵੀ ਹੱਥ ਬੰਨ੍ਹਦੀ ਫਿਰਦੀ ਸੀ, ਮੈਨੂੰ ਹੁਣ ਮਾਫ ਕਰ ਦਿਓ, ਮੈਂ ਮੁੜ ਕੇ ਐਮਰਜੈਂਸੀ ਨਹੀਂ ਲਾਉਂਦੀ।
ਹੂੰ ਹੂੰ ਜੀ, ਹੂੰ ਜੀ,
ਇਸ ਕਰਕੇ ਨਾ, ਪਰ ਲੋਕਾਂ ਨੇ ਉਹ ਇੱਕ ਵਾਰੀ ਮਾਫ ਕਰਤੀ ਸੀ, ਆਪਦੀ ਦੂਜੀ ਕਰਤੂਤ ਕਰਕੇ ਚਲੀ ਗਈ।
ਜੀ, ਹੂੰ
ਪਰ ਜਿਹੜਾ ਤੁਹਾਡਾ ਚੈਨਲ ਹੈ ਨਾ, Akaal Channel, ਵੀਹ ਲੱਖ ਲੋਕਾਂ ਦੇ ਨਾਲ, ਉਹਨਾਂ ਵੇਲੇ 'ਚ ਕੋਈ ਵੀਹ ਲੱਖ ਅਖਬਾਰ ਬੰਦਾ ਛਪਦਾ ਨਹੀਂ ਸੀ ਕਿਸੇ ਦਾ, ਇਹ ਪੱਕੀ ਗੱਲ ਹੈ।
ਜੀ,
ਹੁਣ ਤਾਂ ਵੀਹ ਲੱਖ ਬੰਦਾ ਵਿਦ ਨੋ ਟਾਈਮ ਜਜ਼ਬਿਆਂ ਨਾਲ ਗੱਲ ਕਰਦਾ ਹੈ ਆਪਣੇ ਚੈਨਲ ਦੇ ਰਾਹੀਂ, ਤੇ ਬਿਨਾਂ ਕਿਸੇ ਨੋਟਿਸ ਤੋਂ ਉਹਨੂੰ ਬੰਦ ਕਰ ਦੇਣਾ ਇਹ ਬਿਲਕੁਲ ਗੈਰ ਕਾਨੂੰਨੀ ਨਹੀਂ, ਗੈਰ ਸੰਵਿਧਾਨਕ ਹੈ।
ਹੂੰ ਜੀ ਜੀ, ਇਹ ਚੈਨਲ ਬੰਦ ਹੋਇਆ ਕਿ ਵੀਹ ਲੱਖ ਲੋਕਾਂ ਦੀ ਆਵਾਜ਼ ਬੰਦ ਹੋਈ ਹੈ?
ਨਾ ਜੀ, ਉਹਨਾਂ ਦੀ ਜਜ਼ਬੇ ਨੂੰ, ਉਹਨਾਂ ਦੀ ਆਵਾਜ਼ ਨੂੰ ਤੇ ਉਹਨਾਂ ਦੀ ਆਤਮਾ ਨੂੰ ਕੁਚਲਤਾ।
ਹੂੰ
ਆਵਾਜ਼ ਤਾਂ ਫਿਰ ਚਲੋ ਬੰਦਾ ਪੜਾ ਕੇ ਬੋਲ ਜੂ, ਆਤਮਾ ਨੂੰ ਕੁਚਲਤਾ, ਜਿਹੜੀ ਆਤਮਾ ਨਾਲ ਆਪਣੀ ਆਪਣੀ ਗੱਲ ਦੇ ਵਿੱਚ ਵਿਵੇਕ ਪੈਦਾ ਕਰਨਾ ਚਾਹੁੰਦੇ ਆ, ਵਿਕਾਸ ਪੈਦਾ ਕਰਨਾ ਚਾਹੁੰਦੇ ਆ, ਉਹ ਆਵਾਜ਼ ਨੂੰ ਕੁਚਲਿਆ।
ਜੀ ਜੀ ਜੀ, ਜੀ
ਤੇ ਉਸ ਆਵਾਜ਼ ਦਾ ਆਵਾਜ਼ ਦਾ ਕੁਚਲਿਆ ਜਾਣਾ, ਇਹ ਯਾਦ ਰੱਖੋ, ਜਿਹੜੀ ਅਖੌਤੀ ਲੋਕ ਰਾਜ ਹੈ ਨਾ ਪਾਰਟੀਆਂ ਦਾ, ਕਾਰਪੋਰੇਟ ਸੈਕਟਰਾਂ ਦਾ, ਲੁਟੇਰਿਆਂ ਦਾ, ਆ ਅਗਲੇ ਪੰਜ ਚਾਰ ਸਾਲਾਂ 'ਚ ਵੇਖੋ ਤੁਸੀਂ ਇਹਨਾਂ ਦਾ ਭੋਗ ਪਾ ਦਿਓਗੇ।
ਹੂੰ ਜੀ ਜੀ, ਜੀ, ਜੀ,
I T cell ਤਾਂ ਹੋਣੇ ਨਹੀਂ, ਇਹ ਪੱਕੀ ਗੱਲ ਹੈ।
ਹੂੰ
ਪਰ ਜਿਹੜੇ ਤੁਸੀਂ ਸੜਕਾਂ ਤੇ ਲਈ ਫਿਰਦੇ ਛੋਟੇ ਛੋਟੇ ਮੋਬਾਈਲ, ਛੋਟੇ ਛੋਟੇ ਸ- ਆਪਣੇ ਚੈਨਲ ਇਹ ਗਿੱਧਾ ਪਾਉਣਗੇ, ਤੁਸੀਂ ਵੇਖ ਲਿਓ, ਲੋਕੀ ਤੁਹਾਡੇ ਤੇ ਯਕੀਨ ਕਰਨਗੇ।
ਜੀ ਹੂੰ
ਅੱਜ ਵੀ I T cell ਤੇ ਕੋਈ ਯਕੀਨ ਨਹੀਂ ਕਰਦਾ। ਵੇਖੋ ਨਾਲੀ ਚੌਵੀ ਚੌਵੀ ਘੰਟੇ ਬੜੀਆਂ ਐਂਕਰਾਂ ਉੱਥੇ ਬਹਾਈਆਂ ਜਾਂਦੀਆਂ, ਬਿਊਟੀ ਸਲੂਨ ਚੋਂ ਤਿਆਰ ਕਰਕੇ ਕਿਵੇਂ ਅੰਗਰੇਜ਼ੀ ਬੋਲਦੀਆਂ, ਕਿਵੇਂ ਸੰਸਕ੍ਰਿਤ ਨਵਾਂ ਹਿੰਦੀ ਬੋਲਦੀਆਂ,
ਜੀ ਹੂੰ ਹੂੰ ਜੀ ਹੂੰ
ਕਰੋੜਾਂ ਦੇ ਪੈਕੇਜ, ਕਰੋੜਾਂ ਦੇ ਪੈਕੇਜ ਮਿਲਦੇ ਆ।
ਕਰੋੜਾਂ ਦੇ ਪੈਕੇਜ, ਕਿੰਨੀ ਐਡਵਰਟਾਈਜ਼ਮੈਂਟ ਹੈ। ਤੇ ਤੁਸੀਂ ਕਈ ਵਾਰੀ ਘਰ ਦੇ ਵਿੱਚੋਂ ਕੱਲੀ ਫਿੱਕੀ ਚਾਹ ਦਾ ਗਲਾਸ ਪੀ ਕੇ ਇੱਥੇ ਆ ਜਾਂਦੇ ਹੋ, ਪਰ ਲੋਕਾਂ ਦੇ ਪਿਆਰ ਨਾਲ ਜੋ ਭਰਿਆ ਹੋਇਆ ਮਨ ਲੈ ਕੇ ਜਾਂਦੇ ਹੋ ਨਾ, ਤੁਸੀਂ ਉਹ ਚਾਹ ਦਾ ਫਿੱਕਾਪਣ ਵੀ ਭੁੱਲ ਜਾਂਦੇ ਹੋ।
ਜੀ ਹੂੰ ਹੂੰ
ਇਸ ਕਰਕੇ ਜਿਹੜਾ ਉਹਨਾਂ ਨੇ ਇਹ ਇਹ ਇਹਨਾਂ ਨੇ ਕਤਲ ਕੀਤਾ ਮਨੁੱਖੀ ਆਤਮਾ ਦਾ, ਮਨੁੱਖੀ ਆਜ਼ਾਦੀ ਦਾ।
ਜੀ ਜੀ। ਵੀ ਇਹਦੀ ਆਮ ਆਦਮੀ ਸਰਕਾਰ ਸੀ, ਆਪਾਂ ਸੋਚਦੇ ਆਮ ਲੋਕਾਂ ਦੀ, ਇਹ ਕੰਮ ਰਵਾਇਤੀ ਪਾਰਟੀਆਂ ਨਹੀਂ ਕਰ ਸਕੀਆਂ ਜਿਨ੍ਹਾਂ ਨੂੰ ਆਪਾਂ ਨੇ ਲੁੱਟਦੀਆਂ ਕੁੱਟਦੀਆਂ।
ਨਹੀਂ ਨਹੀਂ, ਅ- ਅਸਲ 'ਚ ਪਤਾ ਗੱਲ ਕੀ ਆ, ਇਹ ਉਹ ਤਾਂ ਪਖੰਡਪੁਣਾ ਜ਼ਿਆਦਾ ਕਰਕੇ ਜਿਹੜੇ ਵੋਟਰ ਹੈ ਨਾ ਹਿੰਦੁਸਤਾਨ ਦੇ, ਇਹ ਵਿਚਾਰੇ ਮਾਸੂਮ ਨੇ, ਅਣਭੋਲ ਹੈ।
ਹੂੰ ਜੀ ਜੀ ਜੀ
ਇਹਨਾਂ ਨੂੰ ਕਦੇ ਹਿੰਦੂ ਬਣਾ ਲੈਂਦੇ ਆ, ਕਿਤੇ ਸਿੱਖ ਬਣਾ ਲੈਂਦੇ ਆ, ਕਿਤੇ ਜਾਤ ਪਾਤ ਚ ਵੰਡ ਦਿੰਦੇ ਆ, ਕਿਤੇ ਊਚ ਨੀਚ ਚ ਵੰਡ ਦਿੰਦੇ ਆ।
ਜੀ ਜੀ
ਇਹਨਾਂ ਨੂੰ ਵੰਡ ਕੇ, ਕਿਉਂਕਿ ਇਹਨਾਂ ਨੇ ਤਾਂ ਸਾਰਾ ਵੰਡ ਕੇ ਮੁਲਕ ਦੇ ਟੁਕੜੇ ਵੀ ਕਰਵਾਤੇ।
ਹਾਂ
ਉਸ ਟੁਕੜਿਆਂ ਦੇ ਵਿੱਚ ਪੰਜਾਬ ਦਾ ਇਕੱਲਾ ਦਸ ਲੱਖ ਤੋਂ ਵੱਧ ਬੰਦਾ ਮਰ ਗਿਆ ਸੀ। ਇੱਕ ਕਰੋੜ, ਹਾਂ, ਦਰਿਆ ਵੰਡੇ ਗਏ ਪੁੱਤ, ਇੱਕ ਕਰੋੜ ਬਿਆਸੀ ਲੱਖ ਬੰਦਾ ਉਜੜਿਆ, ਢਾਈ ਲੱਖ ਤੋਂ ਵੱਧ ਜਨਾਨੀਆਂ ਦੇ ਰੇਪ ਕੀਤੇ, ਮਾਂ-ਬਾਪ ਦੀ ਬੁੱਕਲ ਦੇ ਵਿੱਚੋਂ ਜਨਾਨੀਆਂ, ਲੜਕੀਆਂ, ਬੇਟੀਆਂ ਨੂੰ ਖਿੱਚ ਕੇ ਉਹਨਾਂ ਦੇ ਨਾਲ ਕੁਕਰਮ ਕੀਤੇ।
ਜੀ, ਦਰਿਆ ਵੰਡੇ ਗਏ ਸਾਡੇ। ਓਹੋ ਕੀ ਹੂੰ
ਇਹ ਪੰਜਾਬ ਦੀ ਧਰਤੀ ਇਹਨਾਂ ਗੰਦਿਆਂ ਕਰਕੇ ਪਾਪਾਂ ਨਾਲ ਭਰ ਗਈ, ਠੀਕ ਹੈ ਨਾ?
ਜੀ
ਇਹ ਤਾਂ ਹੁਣ ਤੁਸੀਂ ਆਏ ਹੋ, ਲੋਕਾਂ ਕੋਲੇ ਆਏ ਹੋ, ਲੋਕਾਂ ਨਾਲ ਗੱਲ ਸਿੱਧੀ ਹੋਣ ਲੱਗ ਗਈ।
ਹੂੰ
ਅੱਗੇ ਤਾਂ ਕੋਈ ਗੱਲ ਹੀ ਨਹੀਂ ਕਰਦਾ ਸੀ, ਹੁਣ ਤੁਸੀਂ ਆ ਵੇਖੋ ਮੁੰਡਿਆਂ ਕੋਲੇ ਆਏ ਹੋ,
ਜੀ ਹੂੰ ਵੀ ਹੁਣ ਇਹਨਾਂ ਦੀ ਸੇਵਾ ਹੀ, ਇਹਨਾਂ ਦੀ ਸੇਵਾ ਵੇਖੋ, ਅਸੀਂ ਦੁਨੀਆ 'ਚ ਦੱਸ ਰਹੇ ਹਾਂ ਵੀ ਇਹ ਵੀਰ ਸੇਵਾ ਲੁੱਟ ਰਹੇ ਨੇ, ਪਰ ਹੁਣ ਸਰਕਾਰ ਨੂੰ ਇਹ ਗੱਲਾਂ ਵੀ ਚੰਗੀਆਂ ਨਹੀਂ ਲੱਗ ਰਹੀਆਂ।
ਲੰਡਨ ਤੋਂ ਆਏ ਆ, ਸੇਵਾ ਲੈ ਕੇ ਆਏ ਆ। ਹਾਂ ਹਾਂ,
ਵੇਖੋ ਪੱਲਿਓਂ ਪੈਸਾ ਖਰਚ ਕਰਕੇ।
ਬਿਲਕੁਲ ਨਹੀਂ ਚੰਗੀਆਂ ਲੱਗਣ। ਆਹੀ ਤਾਂ ਸਰਕਾਰ ਨੂੰ ਜਿੰਨਾ ਸੱਚ ਭੈੜਾ ਲੱਗੂ, ਜਿੰਨੀ ਸਰਕਾਰ ਨੂੰ ਲੋਕ ਰਾਜ ਭੈੜਾ ਲੱਗੂ, ਲੋਕਾਂ ਦੀ ਚੇਤਨਾ ਭੈੜੀ ਲੱਗੂ, ਉਹਨਾਂ ਸਰਕਾਰ ਨੂੰ ਖੁਦ ਕੈਂਸਰ ਹੋਊ।
ਹੂੰ ਜੀ ਜੀ।
ਔਰ ਕੈਂਸਰ ਉਹ ਹੋਊ ਜਿਹਦਾ ਇਲਾਜ ਕੋਈ ਨਹੀਂ, ਮੌਤ ਜ਼ਰੂਰੀ ਹੈ।
ਬਾਪੂ ਜੀ, ਇਹਨਾਂ ਨੇ ਥੋੜੇ ਦਿਨ ਪਹਿਲਾਂ ਹਾਈ ਕੋਰਟ ਨੂੰ ਢਾਲ ਬਣਾ ਕੇ ਮੋਰ ਖਦੇੜਨ ਦਾ ਯਤਨ ਕੀਤਾ, ਘਰਾਂ ਦੇ ਵਿੱਚ ਛਾਪਾਮਾਰੀ ਹੋਈ, ਨਜਾਇਜ਼ ਇੱਕ ਬੰਦੇ ਦੇ ਅਠਾਰਾਂ ਅਠਾਰਾਂ ਪਰਚੇ ਕਰ ਦਿੱਤੇ ਗਏ, ਇਹ ਜ਼ਮੀਨਾਂ ਦੀਆਂ ਕੁਰਕਰੀਆਂ ਦੇ ਆਰਡਰ ਕਰਤੇ।
ਹੋਈ ਹੋਈ ਹਾਂ
ਉਦੋਂ ਇਹਨਾਂ ਨੇ ਕਹਿਤਾ ਹਾਈ ਕੋਰਟ ਦਾ ਫੈਸਲਾ ਹੈ, ਤੇ ਕੱਲ ਜਦੋਂ ਆਪਣਾ ਖੱਟੜ ਸਰਕਾਰ, ਹਰਿਆਣਾ ਸਰਕਾਰ ਨੇ ਕਿਹਾ ਵੀ ਇਹ ਮਤਲਬ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਹੈ ਐਸਵਾਈਐਲ ਨਹਿਰ ਦਾ, ਤੇ bhagwant mann ਸਾਹਿਬ ਕਹਿੰਦੇ ਵੀ ਹਾਈ ਕੋਰਟ ਦੇ ਫੈਸਲੇ ਨੂੰ ਮੈਂ ਮੰਨਦਾ ਨਹੀਂ।
ਹਾਂ ਹਾਂ ਹਾਂ, ਅਸੀਂ ਮੰਨਦੇ ਹੀ ਨਹੀਂ।
ਇੱਕ ਪਾਸੇ ਫੈਸਲੇ ਨੂੰ ਮੰਨਦੇ ਨਹੀਂ, ਇੱਕ ਪਾਸੇ ਲੋਕਾਂ ਦੇ ਧੌਣ ਤੇ ਗੋਡਾ ਰੱਖ ਕੇ ਲਾਗੂ ਕਰਦੇ ਨੇ।
ਦੇਖੋ, ਆਹੀ ਤਾਂ ਪਖੰਡ ਹੈ, ਇਹਨੂੰ ਕਹਿੰਦੇ ਆ ਫਰੇਬ।
ਹੂੰ
ਹੁਣ ਉਹਨੂੰ ਪਤਾ ਵੀ ਜੇ ਮੈਂ ਐਸ ਵਾਈ ਐਲ ਤੇ ਕਹਿੰਦਾ ਜੀ ਹਾਈ ਕੋਰਟ ਦਾ ਫੈਸਲਾ ਮੰਨ ਲਿਆ, ਉਹ ਤਾਂ ਇਹਨਾਂ ਦੇ ਬਰਖਲਾਫ ਜਾ ਰਿਹਾ ਨਾ।
ਹੂੰ
ਪੰਜਾਬ ਦਾ ਜਦੋਂ ਪਾਣੀ ਗਿਆ, ਪਾਣੀ ਤਾਂ ਪਹਿਲੇ ਹੀ ਨਹੀਂ, ਜਦੋਂ ਐਸ ਵਾਈ ਐਲ ਬਣ ਗਈ, ਇਹਨਾਂ ਨੇ ਬਣਾਤੀ, ਫਿਰ ਇਹਨਾਂ ਨੂੰ ਆਪਦੇ ਫੁੱਲ ਪਾਉਣ ਲਈ ਕੋਈ ਨਦੀ ਦਰਿਆ ਨਹੀਂ ਥਿਆਉਣਾ, ਇਹ ਯਾਦ ਰੱਖਿਓ।
ਜੀ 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 ਜੀ
ਇਸ ਕਰਕੇ ਪਖੰਡਪੁਣਾ ਕਰਦੇ ਨੇ।
ਹੂੰ
ਪੰਜਾਬ ਨਾਲ ਦੂਜਿਆਂ ਨੇ ਵੀ ਧੋਖਾ ਦਿੱਤਾ, ਦਰਬਾਰਾ ਸਿੰਘ ਨੇ ਧੋਖਾ ਕੀਤਾ, ਬਰਨਾਲੇ ਨੇ ਧੋਖਾ ਕੀਤਾ, ਆਹ ਜਿਹੜੀਆਂ ਆਪਣੀਆਂ ਲੰਮੀ ਦਾੜ੍ਹੀ ਵਾਲੀਆਂ ਸਰਕਾਰਾਂ ਸੀ ਇਹਨਾਂ ਨੇ ਵੀ ਆਪਣੀ ਰਾਖੀ ਨਹੀਂ ਕੀਤੀ, ਤੇ ਦੂਜੇ ਜਿਹੜੇ ਇੰਦਰਾ ਗਾਂਧੀ ਦੇ ਜਿਹੜੇ ਬਹੁਤ ਤਕੜੇ ਖਾਨਦਾਨੀ ਭਗਤ ਸੀ ਉਹਨਾਂ ਨੇ ਵੀ ਬੇੜਾ ਗਰਕ ਕੀਤਾ।
ਜੀ
ਇਹਨਾਂ ਭੰਡਾਂ ਤੋਂ ਆਪਾਂ ਕੀ ਉਮੀਦ ਕਰਦੇ ਹਾਂ? ਇਹ ਕਰ ਸਕਦੇ ਆ?
ਹੂੰ ਜੀ
ਇਹਨਾਂ ਕੋਲ ਤਾਂ ਇਹ ਚੇਤਨਾ ਹੀ ਨਹੀਂ ਹੈ।
ਵਿਵੇਕ ਹੀ ਨਹੀਂ ਹੈ, ਵਿਜ਼ਨ ਹੀ ਨਹੀਂ ਹੈ ਇਹ।
ਹੂੰ ਜੀ
ਪਰ ਤੁਹਾਡੀ ਜਿਹੜੀ ਜਾਗ ਵੱਡੀ ਹੋ ਰਹੀ ਹੈ ਨਾਗਰਿਕਾਂ ਦੀ, ਤੇ ਇੱਕ ਤੁਹਾਡਾ ਜਿਹੜਾ ਮੀਡੀਆ ਲੋਕਾਂ ਦੇ ਵਿੱਚ ਫਿਰਨ ਵਾਲਾ, ਸੜਕਾਂ ਦੇ ਉੱਤੇ ਤੁਰਨ ਵਾਲਾ, ਘਰੋਂ ਭੁੱਖਾ ਢਿੱਡ ਭੁੱਖਾ ਭਾਣਾ ਆ ਕੇ ਵੀ ਰੂਹ ਨਾਲ ਰੱਜ ਕੇ ਗੱਲਾਂ ਕਰਦਾ ਤੇ ਸੁਣਦਾ, ਉਹ ਤੋਂ ਇਹ ਡਰ ਰਹੇ ਨੇ।
ਜੀ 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 ਜੀ
ਉਹਦੇ ਨਾਲ ਇਹਨਾਂ ਦਾ ਅੰਤ ਲਾਜ਼ਮੀ ਹੈ।
ਜੀ। ਸੋ ਹਾਂਜੀ ਵੀਰ ਜੀ, ਹੋਰ ਕੀ ਕਹਿਣਾ ਚਾਹੁੰਦੇ? ਕਿਹੜੀਆਂ ਕਿਹੜੀਆਂ ਮਸ਼ੀਨਾਂ ਤੁਹਾਡੇ ਕੋਲ ਪਹੁੰਚ ਗਈਆਂ ਜੀ? ਕੱਪੜੇ
ਸਾਡੇ ਕੋਲ ਕੱਪੜੇ ਧੋਣ ਵਾਲੀਆਂ ਵੀ ਪਹੁੰਚ ਗਈਆਂ ਜੀ, ਦੋ ਮਸ਼ੀਨਾਂ ਪਹੁੰਚੀਆਂ ਨੇ ਹਲੇ, ਤੇ ਪੰਜ ਦਾ ਹੋਰ ਆਰਡਰ ਕਰਿਆ ਵਾ, ਮੁੰਡੇ ਆ ਰਹੇ ਨੇ।
ਅੱਛਾ ਜੀ। ਇਹ ਪਾਣੀ ਕਿੰਨਾ ਫਿਲਟਰ ਕਰ ਰਿਹਾ, ਕਿੰਨੇ ਲੀਟਰ ਡੇਲੀ ਕਰ ਰਿਹਾ ਜੀ?
ਇਹ ਜਿੰਨਾ ਆਪਾਂ ਨੂੰ ਜ਼ਰੂਰਤ ਹੋਊਗੀ ਉਦੋਂ ਕਿਤੇ ਵੱਧ ਕੇ ਹੋਊਗਾ ਜੀ।
ਕੀ ਬਾਤ ਹੈ ਜੀ, ਵਾਹ ਜੀ।
ਇਹਦੇ ਵਿੱਚ ਇਹ ਨਹੀਂ ਹੈਗਾ ਵੀ ਪਾਣੀ ਅਸੀਂ ਇੰਨਾ ਕੀ ਕਰਨਾ, ਨਹੀਂ, ਖੁੱਲਾ ਚੱਲੂਗਾ।
ਹੂੰ ਤੇ ਕਿੰਨੇ ਚਿਰ ਵਾਸਤੇ ਆਏ ਹੋ?
ਇਹ ਜਿੰਨਾ ਚਿਰ ਜਿੱਤਦੇ ਨਹੀਂ।
ਕੀ ਬਾਤ ਹੈ ਜੀ, ਹੈ
ਉਹ ਮੋਰਚੇ 'ਚ ਬਾਰਾਂ ਮਹੀਨੇ ਅਠਾਰਾਂ ਦਿਨ ਰਹੇ ਆ,
ਜੀ।
ਅਠਾਰਾਂ ਘੰਟੇ ਡਿਊਟੀ ਕੀਤੀ ਆ ਸਿਕਿਉਰਿਟੀ ਦੀ, ਵਾਪਸ ਨਹੀਂ ਗਏ।
ਕੀ ਬਾਤ ਹੈ ਜੀ ਜੀ।
ਪੈਦਲ ਗਏ ਸੀ ਉਦੋਂ ਦਿੱਲੀ ਨੂੰ, ਵੀਹ ਦਸੰਬਰ ਨੂੰ, ਬਾਈ ਦਸੰਬਰ ਨੂੰ
ਵੀ ਦਿੱਲੀ ਪੈਦਲ ਗਏ ਸੋ, ਇੱਥੇ ਸਾਈਕਲ ਤੇ ਆਏ ਹੋ।
ਇੱਥੇ ਸਾਈਕਲ ਤੇ।
ਕੀ ਬਾਤ ਹੈ ਜੀ। ਵੇਖੋ, ਇਹ ਵੀ ਜਜ਼ਬਾ ਨਾ ਜੀ ਸੇਵਾ ਦਾ ਹੈ ਵੀ ਸੇਵਾ ਵੇਖੋ ਦਰਸ਼ਕੋ ਇੱਕ ਤਰ੍ਹਾਂ ਦੀ ਨਹੀਂ ਗੀ, ਆਪਾਂ ਕਹਿੰਦੇ ਅਨੇਕ ਭਾਂਤ ਕਰ ਸੇਵਾ ਕਰੀਏ, ਗੁਰਬਾਣੀ ਕਹਿੰਦੀ ਹੈ।
ਜਜ਼ਬਾ ਨਾ ਵੀ ਹਾਂ, ਉਥੋਂ ਤਿੰਨ ਸੌ ਹਾਂ ਹਾਂ
ਸੇਵਾ ਦੀਆਂ ਬੜੀਆਂ ਕਿਸਮਾਂ, ਕੋਈ ਕੋਈ ਬਾਲਣ ਲੈ ਕੇ ਤੁਰਿਆ ਹੁੰਦਾ, ਕੋਈ ਮੁੱਢ ਬਾਲ ਰਿਹਾ ਬਜ਼ੁਰਗਾਂ ਵਾਸਤੇ ਵੀ ਹੱਥ ਸੇਕਣ ਵਾਸਤੇ, ਕਿਸੇ ਨੇ ਦਵਾਈਆਂ ਦਾ ਕੈਂਪ ਲਾਇਆ, ਕੋਈ ਘਰੋਂ ਲੰਗਰ ਪ੍ਰਸ਼ਾਦਾ ਤਿਆਰ ਕਰਕੇ ਲਿਆ ਰਿਹਾ, ਕੋਈ ਕੱਪੜੇ ਧੋਣ ਦੀ ਸੇਵਾ ਲੁੱਟ ਰਿਹਾ, ਕੋਈ ਪਾਣੀ ਦੀ, ਕੋਈ ਗਰਮ ਪਾਣੀ ਕਰ ਕਰ ਦੇ ਰਿਹਾ।
ਹਾਂ ਕਿਸਮਾਂ ਨੇ।
ਸੇਵਾ ਦੀਆਂ ਬੜੀਆਂ ਕਿਸਮਾਂ ਨੇ। ਜਿਵੇਂ ਬਾਪੂ ਜੀ ਨੇ ਦੱਸਿਆ ਵੀ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਇਹ ਸਿਧਾਂਤ ਇਹੋ ਜਿਹੇ ਦਿੱਤੇ ਨੇ ਵੀ ਲੁਕਾਈ ਦੀ ਸੇਵਾ ਕਰਨੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸੋ ਇੱਥੇ ਸਾਡੇ ਵੀਰ ਹੱਕ ਸੱਚ ਦੀ ਲੜਾਈ ਲੜ ਰਹੇ ਨੇ, ਹਿਸਟਰੀ ਲਿਖੀ ਜਾਏਗੀ। ਜਿਵੇਂ ਦਿੱਲੀ ਦਾ ਅੰਦੋਲਨ ਇਹਨਾਂ ਨੇ ਲੜਿਆ ਤੇ ਉਹ ਹਿਸਟਰੀ ਬਣ ਗਿਆ। ਜਦੋਂ ਵੀ ਅੰਦੋਲਨਾਂ ਦੀ ਗੱਲ ਚੱਲੇਗੀ ਤੇ ਦਿੱਲੀ ਦੇ ਅੰਦੋਲਨ ਦਾ ਨਾਂ ਆਏਗਾ। ਸੋ ਉਹ ਵੀ ਸ਼ੁਰੂਆਤ ਪੰਜਾਬ ਦੇ ਲੋਕਾਂ ਨੇ ਕੀਤੀ ਸੀ। ਅੱਜ ਪੌਣ ਪਾਣੀ ਖਰਾਬ ਹੋ ਰਿਹਾ ਹੈ, ਇਹ ਗੱਲ ਵੀ ਚੱਲੇਗੀ ਵੀ ਜਦੋਂ ਪੰਜਾਬ ਦਾ ਪਾਣੀ ਖਰਾਬ ਹੋ ਰਿਹਾ ਸੀ ਸਭ ਤੋਂ ਪਹਿਲਾਂ ਗੱਲ ਕਿੱਥੋਂ ਉੱਠੀ, ਇਹ ਜੀਰੇ ਵਾਲਿਆਂ ਦੇ ਹਿੱਸੇ ਵਿੱਚ ਆਏਗੀ। ਸੋ ਹੋਰ ਬੜੇ ਅੱਜ ਨਾਮਵਰ ਚਿਹਰੇ ਪੰਜਾਬ ਦੇ ਇੱਥੇ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।